ਆਮ ਆਦਮੀ ਪਾਰਟੀ ਤੇ ਚਮਕੌਰ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਪਿਛਲੇ ਦਿਨੀ ਇੱਕ ਧਰਨੇ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹਿੰਦੇ ਆ ਕਿ 10 ਪੜ੍ਹਿਆ ਬੰਦਾ ਮੇਰੇ ਨਾਲ ਗੱਲ ਨਾ ਕਰੋ, ਮੈਂ ਇੱਕ ਡਾਕਟਰ ਹਾਂ। ਇਸ ਗੱਲ ਨੂੰ ਸੀਰੀਅਸ ਲੈ ਗਏ ਚਮਕੌਰ ਜਿਹੜੇ ਆ ਸਭ ਹਲਕੇ ਦੇ ਲੋਕ, ਉਹਨਾਂ ਨੇ ਵਾਕਈ ਇਹ ਕਰ ਦਿਖਾਇਆ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ 10 ਪੜ੍ਹੇ ਜਾਂ ਉਸ ਤੋਂ ਵੱਧ ਪੜ੍ਹੇ ਬੰਦੇ ਨੇ ਉਹਨਾਂ ਨੂੰ ਵੋਟ ਹੀ ਨਹੀਂ ਪਾਈ। ਆਮ ਆਦਮੀ ਪਾਰਟੀ ਚਮਕੌਰ ਸਾਹਿਬ ਤੋਂ ਬਿਲਕੁਲ ਸੁਪੜਾ ਸਾਫ਼ ਹੋ ਗਿਆ ਤੇ ਸਾਰੀ ਦੀਆਂ ਸਾਰੀਆਂ ਸੀਟਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਜਿੱਤ ਗਈ ਹੈ। ਉੱਥੇ ਬਲਾਕ ਸੰਮਤੀ ਦੇ 31 ਜ਼ੋਨ ਸੀ, ਸਾਰੇ ਦੇ ਸਾਰੇ ਕਾਂਗਰਸ ਨੇ ਜਿੱਤੇ। 3 ਜ਼ੋਨ ਜਿਹੜੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਸੀ, ਉਹ ਵੀ ਕਾਂਗਰਸ ਨੇ ਜਿੱਤੇ। ਤਾਂ ਲੋਕਾਂ ਨੇ ਜਿਹੜੇ ਆ ਡਾਕਟਰ ਚਰਨਜੀਤ ਸਿੰਘ ਚੰਨੀ ਜੋ ਕਿ ਵਿਧਾਇਕ ਨੇ ਚਮਕੌਰ ਸਾਹਿਬ ਤੋਂ, ਉਹਨਾਂ ਦੀ ਗੱਲ ਨੂੰ ਸੀਰੀਅਸ ਲਿਆ, ਮੰਨਿਆ। ਜਿਵੇਂ ਉਹਨਾਂ ਨੇ ਕਿਹਾ ਸੀ ਕਿ 10 ਪੜ੍ਹਿਆ ਬੰਦਾ ਘੱਟੋ ਘੱਟ ਮੇਰੇ ਨਾਲ ਗੱਲ ਨਾ ਕਰੋ, ਤਾਂ ਉਹ ਇੱਕ ਗੱਲ ਲੋਕਾਂ ਨੇ ਸਾਬਤ ਕਰਤੀ ਕਿ ਕਿਸੇ ਵੀ 10 ਪੜ੍ਹੇ ਬੰਦੇ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਗੱਲ ਤਾਂ ਦੂਰ ਦੀ ਗੱਲ ਆ, ਉਹ ਲੋਕਾਂ ਨੇ ਵੋਟ ਵੀ ਨਹੀਂ ਪਾਈ। ਸੋ ਉਹਨਾਂ ਨੂੰ ਉਹਨਾਂ ਦੇ ਕਹੇ ਸ਼ਬਦ ਬੜੇ ਭਾਰੀ ਪੈ ਗਏ। ਉਸ ਦਿਨ ਤਾਂ ਤਾਅ ਦੇ ਵਿੱਚ ਆਏ, ਕਿਉਂਕਿ ਵਿਧਾਇਕ ਨੇ, ਸੱਤਾ ਵੀ ਜਿਹੜੀ ਆ ਉਹ ਸਿਰ ਨੂੰ ਚੜ੍ਹੀ ਹੁੰਦੀ ਹੈ, ਲੋਕਾਂ ਨੂੰ ਇਹ ਗੱਲ ਬੋਲ ਗਏ। ਪਰ ਲੋਕ ਆ ਜਿਹੜੇ ਉਹ ਵੱਡੇ ਹੁੰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਨੇ ਕਿ ਲੋਕ ਵੱਡੇ ਹੁੰਦੇ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਤੇ ਜਦੋਂ ਲੋਕ ਚਾਹਣ ਬੰਦਾ ਫਰਸ਼ ਤੇ। ਉਸੇ ਤਰੀਕੇ ਨਾਲ ਹੀ ਇਹ ਗੱਲ ਹੋਈ ਹੈ ਕਿ ਕਾਂਗਰਸ ਪਾਰਟੀ ਸਾਰੀ ਦੀਆਂ ਸਾਰੀਆਂ ਸੀਟਾਂ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਦੀ ਅਗਵਾਈ 'ਚ ਜਿੱਤ ਗਈ ਤੇ ਡਾਕਟਰ ਚਰਨਜੀਤ ਸਿੰਘ ਚੰਨੀ ਜਿਹੜੇ ਆ ਉੱਥੇ ਜਿਹੜੇ ਵਿਧਾਇਕ ਨੇ ਚਮਕੌਰ ਸਾਹਿਬ ਤੋਂ, ਉਹਨਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਸਾਰੀਆਂ ਸਾਰੀਆਂ ਸੀਟਾਂ ਉੱਥੋਂ ਹਾਰ ਗਈ। ਨਾਲ ਇੱਕ ਗੱਲ ਹੋਰ ਵੀ ਕਲੀਅਰ ਹੋ ਗਈ ਕਾਂਗਰਸ ਪਾਰਟੀ ਲਈ ਵੀ ਕਿ ਚਰਨਜੀਤ ਸਿੰਘ ਚੰਨੀ ਆਪਣੇ ਹਲਕੇ ਦੇ ਵਿੱਚ ਬੇਸ਼ੱਕ 2022 ਦੇ ਵਿੱਚ ਚੋਣ ਹਾਰ ਗਏ ਸੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਲਾਕ ਸੰਮਤੀ ਦੇ ਵਿੱਚ ਪ੍ਰਦਰਸ਼ਨ ਕੀਤਾ, ਉਸ ਤਰੀਕੇ ਦਾ ਪ੍ਰਦਰਸ਼ਨ ਨਾ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਆ ਉਹਨਾਂ ਤੋਂ ਹੋਇਆ, ਤਾਂ ਨਾ ਹੀ ਵੱਡੇ ਦਿੱਗਜ ਲੀਡਰਾਂ ਤੋਂ ਇਸ ਤਰੀਕੇ ਦਾ ਕਲੀਨ ਸਵੀਪ ਹੋਣਾ, ਸੁਪੜਾ ਸਾਫ਼ ਹੋਣਾ, ਸਾਰੀਆਂ ਸਾਰੀਆਂ ਸੀਟਾਂ ਜਿੱਤਣੀਆਂ, ਇਹ ਇੱਕ ਚੀਜ਼ ਸਾਬਤ ਕਰਕੇ ਦਿਖਾਈ ਹੈ ਚਰਨਜੀਤ ਸਿੰਘ ਚੰਨੀ ਨੇ ਵੀ, ਸਾਬਕਾ ਸੀਐਮ ਨੇ ਵੀ, ਕਿ ਅੱਜ ਵੀ ਉਹਨਾਂ ਦਾ ਉਸ ਇਲਾਕੇ ਦੇ ਵਿੱਚ ਦਬਦਬਾ ਹੈ ਤੇ ਪੰਜਾਬ ਦੇ ਵਿੱਚ ਵੀ ਚਰਚਾ ਵੱਡੇ ਪੱਧਰ ਤੇ ਉਹਨਾਂ ਦੇ ਨਾਮ ਦੀ ਹੁੰਦੀ ਹੈ। ਪਰ ਦੂਜੇ ਪਾਸੇ ਕਾਂਗਰਸ ਦੇ ਵੱਡੇ ਦਿੱਗਜ ਲੀਡਰ ਆਪਣੀਆਂ ਆਪਣੀਆਂ ਸੀਟਾਂ 'ਚ ਜਿਹੜੇ ਆ ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚ ਉਸ ਤਰੀਕੇ ਨਾਲ ਪ੍ਰਦਰਸ਼ਨ ਨਹੀਂ ਕਰ ਸਕੇ। ਸੋ ਜਿਹੜੀ ਗੱਲ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰ ਆਪਣੀਆਂ ਵੱਖ-ਵੱਖ ਜਗ੍ਹਾ ਦੇ ਉੱਤੋਂ ਜਿਹੜੀਆਂ ਵਿਧਾਇਕ ਆਪਣੇ ਪਿੰਡਾਂ ਦੇ ਵਿੱਚੋਂ ਹਾਰਦੇ ਨਜ਼ਰ ਦਿਖਾਈ ਦਿੱਤੇ, ਵੱਡੇ ਵੱਡੇ ਲੀਡਰ ਆਪਣੇ ਪਿੰਡਾਂ ਦੇ ਵਿੱਚੋਂ ਵੋਟ ਘਟੇ। ਸੋ ਇਹ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਕੱਲ੍ਹ ਦੀਆਂ ਚੱਲ ਰਹੀਆਂ, ਪਰ ਫਿਲਹਾਲ ਦੇ ਲਈ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਚਮਕੌਰ ਸਾਹਿਬ ਹਲਕੇ ਤੋਂ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਕਾਂਗਰਸ ਪਾਰਟੀ ਨੂੰ ਸਾਰੀਆਂ ਸੀਟਾਂ ਜਿਤਾ ਕੇ ਲੈ ਗਏ ਹੈ। ਤੇ ਜਿਹੜੇ ਕਹਿੰਦੇ ਸੀ ਕਿ 10 ਪੜ੍ਹਿਆ ਬੰਦਾ ਮੇਰੇ ਨਾਲ ਗੱਲ ਨਾ ਕਰੇ, ਡਾਕਟਰ ਚਰਨਜੀਤ ਸਿੰਘ ਉਹ ਆਪਣੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਡੋਬ ਚੁੱਕੇ ਆ, ਸਾਰੀਆਂ ਸੀਟਾਂ ਹਰਾ ਚੁੱਕੇ ਆ। ਤੇ ਇੱਕ ਹੋਰ ਗੱਲ ਹੈ ਕਿ ਚਰਨਜੀਤ ਸਿੰਘ ਚੰਨੀ ਨੇ, ਜਿਵੇਂ ਆਮ ਆਦਮੀ ਪਾਰਟੀ ਦੇ ਦਿਨੇਸ਼ ਚੱਢਾ ਨੇ ਅਪੀਲ ਕੀਤੀ ਸੀ ਕਿ ਜਿੱਤ ਜਿਹਦੀ ਮਰਜ਼ੀ ਹੋਵੇ, ਆਪਾਂ ਇਸ ਤਰੀਕੇ ਨਾਲ ਹੂਟਿੰਗ ਨਹੀਂ ਕਰਨੀ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ। ਤਾਂ ਹੁਣ ਚਰਨਜੀਤ ਸਿੰਘ ਚੰਨੀ ਨੇ ਵੀ ਇਹ ਅਪੀਲ ਕੀਤੀ ਹੈ, ਕਿਉਂਕਿ ਉਹਨਾਂ ਦਾ ਹਲਕਾ ਤਾਂ ਉਸ ਪਾਵਨ ਧਰਤੀ ਵਾਲਾ ਹਲਕਾ ਹੈ, ਕਿ ਆਪਾਂ ਇਸ ਹਲਕੇ ਦੇ ਵਿੱਚ ਨਾ ਤਾਂ ਨਾਅਰੇ ਮਾਰਨੇ ਆ ਤੇ ਨਾ ਹੀ ਆਪਾਂ ਕੋਈ ਇਸ ਤਰੀਕੇ ਦੀ ਗੱਲ ਕਰਨੀ ਹੈ, ਕਿਉਂਕਿ ਇਸ ਵਕਤ ਸ਼ਹੀਦਾਂ ਸਿੰਘਾਂ ਦੇ ਦਿਨ ਚੱਲ ਰਹੇ ਆ। ਆਮ ਆਦਮੀ ਪਾਰਟੀ ਤੇ ਚਮਕੌਰ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਪਿਛਲੇ ਦਿਨੀ ਇੱਕ ਧਰਨੇ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹਿੰਦੇ ਆ ਕਿ 10 ਪੜ੍ਹਿਆ ਬੰਦਾ ਮੇਰੇ ਨਾਲ ਗੱਲ ਨਾ ਕਰੋ, ਮੈਂ ਇੱਕ ਡਾਕਟਰ ਹਾਂ। ਇਸ ਗੱਲ ਨੂੰ ਸੀਰੀਅਸ ਲੈ ਗਏ ਚਮਕੌਰ ਜਿਹੜੇ ਆ ਸਭ ਹਲਕੇ ਦੇ ਲੋਕ, ਉਹਨਾਂ ਨੇ ਵਾਕਈ ਇਹ ਕਰ ਦਿਖਾਇਆ ਕਿ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ 10 ਪੜ੍ਹੇ ਜਾਂ ਉਸ ਤੋਂ ਵੱਧ ਪੜ੍ਹੇ ਬੰਦੇ ਨੇ ਉਹਨਾਂ ਨੂੰ ਵੋਟ ਹੀ ਨਹੀਂ ਪਾਈ। ਆਮ ਆਦਮੀ ਪਾਰਟੀ ਚਮਕੌਰ ਸਾਹਿਬ ਤੋਂ ਬਿਲਕੁਲ ਸੁਪੜਾ ਸਾਫ਼ ਹੋ ਗਿਆ ਤੇ ਸਾਰੀ ਦੀਆਂ ਸਾਰੀਆਂ ਸੀਟਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਜਿੱਤ ਗਈ ਹੈ। ਉੱਥੇ ਬਲਾਕ ਸੰਮਤੀ ਦੇ 31 ਜ਼ੋਨ ਸੀ, ਸਾਰੇ ਦੇ ਸਾਰੇ ਕਾਂਗਰਸ ਨੇ ਜਿੱਤੇ। 3 ਜ਼ੋਨ ਜਿਹੜੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਸੀ, ਉਹ ਵੀ ਕਾਂਗਰਸ ਨੇ ਜਿੱਤੇ। ਤਾਂ ਲੋਕਾਂ ਨੇ ਜਿਹੜੇ ਆ ਡਾਕਟਰ ਚਰਨਜੀਤ ਸਿੰਘ ਚੰਨੀ ਜੋ ਕਿ ਵਿਧਾਇਕ ਨੇ ਚਮਕੌਰ ਸਾਹਿਬ ਤੋਂ, ਉਹਨਾਂ ਦੀ ਗੱਲ ਨੂੰ ਸੀਰੀਅਸ ਲਿਆ, ਮੰਨਿਆ। ਜਿਵੇਂ ਉਹਨਾਂ ਨੇ ਕਿਹਾ ਸੀ ਕਿ 10 ਪੜ੍ਹਿਆ ਬੰਦਾ ਘੱਟੋ ਘੱਟ ਮੇਰੇ ਨਾਲ ਗੱਲ ਨਾ ਕਰੋ, ਤਾਂ ਉਹ ਇੱਕ ਗੱਲ ਲੋਕਾਂ ਨੇ ਸਾਬਤ ਕਰਤੀ ਕਿ ਕਿਸੇ ਵੀ 10 ਪੜ੍ਹੇ ਬੰਦੇ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਗੱਲ ਤਾਂ ਦੂਰ ਦੀ ਗੱਲ ਆ, ਉਹ ਲੋਕਾਂ ਨੇ ਵੋਟ ਵੀ ਨਹੀਂ ਪਾਈ। ਸੋ ਉਹਨਾਂ ਨੂੰ ਉਹਨਾਂ ਦੇ ਕਹੇ ਸ਼ਬਦ ਬੜੇ ਭਾਰੀ ਪੈ ਗਏ। ਉਸ ਦਿਨ ਤਾਂ ਤਾਅ ਦੇ ਵਿੱਚ ਆਏ, ਕਿਉਂਕਿ ਵਿਧਾਇਕ ਨੇ, ਸੱਤਾ ਵੀ ਜਿਹੜੀ ਆ ਉਹ ਸਿਰ ਨੂੰ ਚੜ੍ਹੀ ਹੁੰਦੀ ਹੈ, ਲੋਕਾਂ ਨੂੰ ਇਹ ਗੱਲ ਬੋਲ ਗਏ। ਪਰ ਲੋਕ ਆ ਜਿਹੜੇ ਉਹ ਵੱਡੇ ਹੁੰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਨੇ ਕਿ ਲੋਕ ਵੱਡੇ ਹੁੰਦੇ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਤੇ ਜਦੋਂ ਲੋਕ ਚਾਹਣ ਬੰਦਾ ਫਰਸ਼ ਤੇ। ਉਸੇ ਤਰੀਕੇ ਨਾਲ ਹੀ ਇਹ ਗੱਲ ਹੋਈ ਹੈ ਕਿ ਕਾਂਗਰਸ ਪਾਰਟੀ ਸਾਰੀ ਦੀਆਂ ਸਾਰੀਆਂ ਸੀਟਾਂ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਦੀ ਅਗਵਾਈ 'ਚ ਜਿੱਤ ਗਈ ਤੇ ਡਾਕਟਰ ਚਰਨਜੀਤ ਸਿੰਘ ਚੰਨੀ ਜਿਹੜੇ ਆ ਉੱਥੇ ਜਿਹੜੇ ਵਿਧਾਇਕ ਨੇ ਚਮਕੌਰ ਸਾਹਿਬ ਤੋਂ, ਉਹਨਾਂ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਸਾਰੀਆਂ ਸਾਰੀਆਂ ਸੀਟਾਂ ਉੱਥੋਂ ਹਾਰ ਗਈ। ਨਾਲ ਇੱਕ ਗੱਲ ਹੋਰ ਵੀ ਕਲੀਅਰ ਹੋ ਗਈ ਕਾਂਗਰਸ ਪਾਰਟੀ ਲਈ ਵੀ ਕਿ ਚਰਨਜੀਤ ਸਿੰਘ ਚੰਨੀ ਆਪਣੇ ਹਲਕੇ ਦੇ ਵਿੱਚ ਬੇਸ਼ੱਕ 2022 ਦੇ ਵਿੱਚ ਚੋਣ ਹਾਰ ਗਏ ਸੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਲਾਕ ਸੰਮਤੀ ਦੇ ਵਿੱਚ ਪ੍ਰਦਰਸ਼ਨ ਕੀਤਾ, ਉਸ ਤਰੀਕੇ ਦਾ ਪ੍ਰਦਰਸ਼ਨ ਨਾ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਆ ਉਹਨਾਂ ਤੋਂ ਹੋਇਆ, ਤਾਂ ਨਾ ਹੀ ਵੱਡੇ ਦਿੱਗਜ ਲੀਡਰਾਂ ਤੋਂ। ਇਸ ਤਰੀਕੇ ਦਾ ਕਲੀਨ ਸਵੀਪ ਹੋਣਾ, ਸੁਪੜਾ ਸਾਫ਼ ਹੋਣਾ, ਸਾਰੀਆਂ ਸਾਰੀਆਂ ਸੀਟਾਂ ਜਿੱਤਣੀਆਂ, ਇਹ ਇੱਕ ਚੀਜ਼ ਸਾਬਤ ਕਰਕੇ ਦਿਖਾਈ ਹੈ ਚਰਨਜੀਤ ਸਿੰਘ ਚੰਨੀ ਨੇ ਵੀ, ਸਾਬਕਾ ਸੀਐਮ ਨੇ ਵੀ, ਕਿ ਅੱਜ ਵੀ ਉਹਨਾਂ ਦਾ ਉਸ ਇਲਾਕੇ ਦੇ ਵਿੱਚ ਦਬਦਬਾ ਹੈ ਤੇ ਪੰਜਾਬ ਦੇ ਵਿੱਚ ਵੀ ਚਰਚਾ ਵੱਡੇ ਪੱਧਰ ਤੇ ਉਹਨਾਂ ਦੇ ਨਾਮ ਦੀ ਹੁੰਦੀ ਹੈ। ਪਰ ਦੂਜੇ ਪਾਸੇ ਕਾਂਗਰਸ ਦੇ ਵੱਡੇ ਦਿੱਗਜ ਲੀਡਰ ਆਪਣੀਆਂ ਆਪਣੀਆਂ ਸੀਟਾਂ 'ਚ ਜਿਹੜੇ ਆ ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚ ਉਸ ਤਰੀਕੇ ਨਾਲ ਪ੍ਰਦਰਸ਼ਨ ਨਹੀਂ ਕਰ ਸਕੇ। ਸੋ ਜਿਹੜੀ ਗੱਲ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰ ਆਪਣੀਆਂ ਵੱਖ-ਵੱਖ ਜਗ੍ਹਾ ਦੇ ਉੱਤੋਂ ਜਿਹੜੀਆਂ ਵਿਧਾਇਕ ਆਪਣੇ ਪਿੰਡਾਂ ਦੇ ਵਿੱਚੋਂ ਹਾਰਦੇ ਨਜ਼ਰ ਦਿਖਾਈ ਦਿੱਤੇ।
ਵੱਡੇ ਵੱਡੇ ਲੀਡਰ ਆਪਣੇ ਪਿੰਡਾਂ ਦੇ ਵਿੱਚੋਂ ਵੋਟ ਘਟੇ। ਸੋ ਇਹ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਕੱਲ੍ਹ ਦੀਆਂ ਚੱਲ ਰਹੀਆਂ, ਪਰ ਫਿਲਹਾਲ ਦੇ ਲਈ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਚਮਕੌਰ ਸਾਹਿਬ ਹਲਕੇ ਤੋਂ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ, ਕਾਂਗਰਸ ਪਾਰਟੀ ਨੂੰ ਸਾਰੀਆਂ ਸੀਟਾਂ ਜਿਤਾ ਕੇ ਲੈ ਗਏ ਹੈ। ਤੇ ਜਿਹੜੇ ਕਹਿੰਦੇ ਸੀ ਕਿ 10 ਪੜ੍ਹਿਆ ਬੰਦਾ ਮੇਰੇ ਨਾਲ ਗੱਲ ਨਾ ਕਰੇ, ਚਰਨਜੀਤ ਸਿੰਘ, ਡਾਕਟਰ ਚਰਨਜੀਤ ਸਿੰਘ, ਉਹ ਆਪਣੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਡੋਬ ਚੁੱਕੇ ਆ, ਸਾਰੀਆਂ ਸੀਟਾਂ ਹਰਾ ਚੁੱਕੇ ਆ। ਤੇ ਇੱਕ ਹੋਰ ਗੱਲ ਹੈ ਕਿ ਚਰਨਜੀਤ ਸਿੰਘ ਚੰਨੀ ਨੇ, ਜਿਵੇਂ ਆਮ ਆਦਮੀ ਪਾਰਟੀ ਦੇ ਦਿਨੇਸ਼ ਚੱਢਾ ਨੇ ਅਪੀਲ ਕੀਤੀ ਸੀ ਕਿ ਜਿੱਤ ਜਿਹਦੀ ਮਰਜ਼ੀ ਹੋਵੇ, ਆਪਾਂ ਇਸ ਤਰੀਕੇ ਨਾਲ ਹੂਟਿੰਗ ਨਹੀਂ ਕਰਨੀ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ। ਤਾਂ ਹੁਣ ਚਰਨਜੀਤ ਸਿੰਘ ਚੰਨੀ ਨੇ ਵੀ ਇਹ ਅਪੀਲ ਕੀਤੀ ਹੈ, ਕਿਉਂਕਿ ਉਹਨਾਂ ਦਾ ਹਲਕਾ ਤਾਂ ਉਸ ਪਾਵਨ ਧਰਤੀ ਵਾਲਾ ਹਲਕਾ ਹੈ, ਕਿ ਆਪਾਂ ਇਸ ਹਲਕੇ ਦੇ ਵਿੱਚ ਨਾ ਤਾਂ ਨਾਅਰੇ ਮਾਰਨੇ ਆ ਤੇ ਨਾ ਹੀ ਆਪਾਂ ਕੋਈ ਇਸ ਤਰੀਕੇ ਦੀ ਗੱਲ ਕਰਨੀ ਹੈ, ਕਿਉਂਕਿ ਇਸ ਵਕਤ ਸ਼ਹੀਦਾਂ ਸਿੰਘਾਂ ਦੇ ਦਿਨ ਚੱਲ ਰਹੇ ਆ।